ਕੀ ਮੁੱਲ ਕੀਤਾ ਬਾਈ ਇਹ ਪੱਠ ਦਾ?
ਇਹਦਾ ਬਾਈ ਸੱਤ ਹਜ਼ਾਰ ਕੀਤਾ ਮੁੱਲ।
ਇਹ ਬਣੀ ਆ ਕਿ ਨਹੀਂ?
ਨਹੀਂ ਬਾਈ, ਫੰਡਰ
ਨਹੀਂ ਬਣੀ, ਬੱਚੇ ਹੀ ਹੈ ਜੀ।
ਸੱਤ ਹਜ਼ਾਰ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਰਬਰੀ ਪੱਠ ਆ, ਚਿੱਟੀ ਅੱਖ ਦੇ ਵਿੱਚ ਦੋਸਤੋ।
ਹਾਂ, ਬੱਚੇ ਹੀ ਹੈ ਜੀ।
ਬੱਚਾ ਹੈ ਇਹਦਾ ਪੱਠ ਆ।
ਉਹ ਸੌਦਾ ਦਾ ਕਰ ਲਾ, ਪਹਿਲੇ ਹੀ ਖਪਾਈ ਜਾਣਾ ਉਹਨਾਂ ਨੂੰ।
ਓਏ ਸੌਦਾ ਡਰੀ ਜਾਂਦੇ ਆ ਖੀਰੀ ਤੇ।
ਕੀ ਮੁੱਲ ਕ- ਕੀ ਲਾਤਾ ਬਾਈ ਆਪਾਂ?
ਮੈਂ ਚਾਰ ਹਜ਼ਾਰ ਲਾਇਆ ਬਾਈ ਦਾ ਮੁੱਲ ਇਹਦਾ, ਠੀਕ ਹੈ ਨਾ? ਹਾਂ ਨਾ ਬਾਈ ਨੇ ਦੱਸਣੀ ਹੈ।
ਮੈਂ ਕਿਹਾ ਲੈਣੀ ਆ ਤਾਂ ਸਾਢੇ ਪੰਜ ਦੇ ਦੇ, ਤੈਨੂੰ ਕਰਕੇ ਗਿਆ ਇਹ।
ਨਹੀਂ ਬਾਈ, ਤੂੰ
ਉਹ ਨਹੀਂ ਬਾਈ, ਅਸੀਂ ਯਾਰ ਤੈਨੂੰ ਪਹਿਲਾਂ ਹੀ ਨਹੀਂ ਕੁਛ ਕਿਹਾ, ਤੂੰ
ਨਹੀਂ ਯਾਰ ਬਾਈ, ਨਹੀਂ ਨਹੀਂ ਨਹੀਂ
ਜੈ ਜਾ ਕਰ, ਜੈ ਜਾ ਕਰ ਯਾਰ, ਐ ਨਹੀਂ।
ਨਹੀਂ ਯਾਰ, ਕਹਿੰਦਾ ਮੈਂ ਲੈਣੀ ਖੁਰਨੀਆਂ ਖੁਰਨੀਆਂ, ਕਹਿੰਦਾ ਉਦੋਂ ਬਾਅਦ ਕੋਈ ਲੈਂਦੇ ਕਿ
ਨਹੀਂ, ਹੁਣ ਮੇਰਾ ਹੱਲ ਹੋ ਗਿਆ ਬਾਈ, ਹੈ ਕਿ ਨਹੀਂ? ਖੁਰਨੀਆਂ ਲੈਣ ਜੋਗੇ ਹੋ ਗਿਆ।
ਕਹਿੰਦਾ ਹੱਲ ਹੋ ਗਿਆ ਹੁਣ ਤਾਂ ਮੈਂ ਅੜ ਗਿਆ ਬਸ।
ਨਹੀਂ, ਆਏ ਨਾ ਕਰ ਯਾਰ, ਫਿਰ ਹੱਲ ਹੋ ਗਿਆ।
ਉਹਨੇ ਦੀ ਮੈਨੂੰ
ਐ ਨਹੀਂ, ਕਹਿੰਦਾ ਹੱਲ
ਨਹੀਂ ਨਹੀਂ
ਜਿੰਨੇ ਤੇ ਚੀਜ਼ ਹੈਗੀ ਆ।
ਹੋ ਗਿਆ ਮੇਰਾ।
ਆਏ ਨਾ ਕਹਿ ਹੁਣ ਤੈਨੂੰ ਅੱਠ ਦੀ ਬੱਕਰੀ ਦੇਤੀ ਆ ਤੇ ਚਾਰ ਦੀ ਪੱਠ ਭਾਲਦਾ ਯਾਰ, ਆਏ ਨਾ ਕਰ ਬਾਈ, ਇੰਨਾ ਧੱਕਾ ਨਾ ਕਰ
ਯਾਰ ਕਮਾਲ ਦੀ ਗੱਲ ਹੈ, ਉਹ ਬੱਕਰੀ ਦਾ ਬਾਈ ਨੇ ਲਈ ਆ, ਮੈਂ ਤਾਂ ਆਪ ਨਹੀਂ ਮੈਂ ਲੈਣੀ
ਨਹੀਂ, ਉਹ ਮੈਂ ਅੱਡ ਲਈ।
ਯਾਰ। ਜੇ ਹੈ ਤਾਂ ਇਕੱਠੇ ਹੀ, ਹੁਣ ਮੈਨੂੰ ਤਾਂ ਇੱਕ ਹੀ ਲੱਗਦੀ ਆ।
ਨਹੀਂ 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 ਨਹੀਂ, ਇਹ ਭਗਤ
ਆ। ਬਾਈ ਨੂੰ ਹਲੇ ਵੀ ਨਹੀਂ ਯਕੀਨ ਹੈ। ਮੇਰਾ ਪਿੰਡ ਭਗਤਾ ਹੈ ਤੇ ਪੰਜ ਗਰਾਈ ਕਿੱਥੇ ਹੈ ਦੱਸ।
ਓ ਯਾਰ ਹੱਦ ਹੋ ਗਈ ਆ,
ਉਹ ਕੀ ਹੋ ਗਿਆ?
ਆ ਪੱਠ
ਰਾਜਸਥਾਨ ਚੋਂ ਆਏ।
ਬਸ ਸੌਦਾ ਹੋਇਆ ਹੀ ਪਿਆ ਬਾਈ ਯਾਰ।
ਸਾਢੇ ਪੰਜ ਦੀ ਆ, ਮੈਂ ਕਿਹਾ ਚਾਰ ਹਜ਼ਾਰ ਦੀ ਆਉਂਦੀ ਯਾਰ।
ਕੀ ਰਹਿ ਗਿਆ ਵਿੱਚ?
ਮੈਂ ਸੱਤ ਮੰਗਿਆ, ਮੈਂ ਸੱਤ ਮੰਗਿਆ। ਮੈਂ ਕਿਹਾ ਯਾਰ ਜੇ ਤੂੰ ਲੈਣੀ ਆ ਨਾ, ਬੰਦਾ ਸਾਡੇ ਵਰਗੇ ਆ, ਸਾਢੇ ਪੰਜ ਦੇ ਦੇ ਤੇ ਲੈ ਜਾ।
ਯਾਰ ਮੈਂ ਤੈਨੂੰ ਤੈਨੂੰ ਮੈਂ ਵਿੱਚ ਘਾਟਾ ਨਹੀਂ ਕਰੀਆਂ ਬਾਈ।
ਹੁਣ ਚਾਰ ਲਾਇਆ,
ਜਾਣਾ ਉਹਨੇ ਚਾਰ ਲਾਇਆ
ਵੇਖ ਲਓ ਜੀ ਕਿੰਨੇ ਦੀ ਆ।
ਕੀ ਫਰਕ ਇਹਨਾਂ ਦਾ ਦੱਸ ਦੇ ਤੂੰ।
ਫਰਕ ਤਾਂ ਥੋੜਾ ਜਿਹਾ ਹੀ ਹੈ, ਥੋੜਾ ਜਿਹਾ ਫਰਕ।
ਕਰ ਲੋ ਫਰਕ ਮਾੜਾ ਮੋਟਾ।
ਯਾਰ, ਹੋਰ ਛੱਡਿਆ ਪੰਜ ਸੌ ਯਾਰ,
ਓ ਸਾਈ ਯਾਰ,
ਸਾਈ ਕੱਢ ਯਾਰ ਤੂੰ ਬਸ।
ਦੋ ਸੌ ਨਹੀਂ ਛੱਡਿਆ, ਹੋਰ ਪੰਜ ਸੌ ਛੱਡਿਆ,
ਸਾਈ ਕੇ ਪੈਸੇ ਕਰੋ।
ਚਾਕੂ
ਪੰਜ ਦੀ ਦੇ ਦੂੰਗਾ ਯਾਰ।
ਆਲਾ ਫੜ ਯਾਰ।
ਬਾ ਬਾ ਹੋਇਆ ਹੀ ਪਿਆ ਹੁਣ ਤਾਂ।
ਨਹੀਂ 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 ਨਹੀਂ, ਪੰਜ ਤੋਂ ਨਹੀਂ ਯਾਰ,
ਕਰ ਲੂਗਾ, ਕਰ ਲੂਗਾ ਇਹ।
ਉਹ ਖੜ ਜਾ ਅੰਕਲ ਯਾਰ, ਕਾਹਤੋਂ ਭੱਜੇ
ਨਹੀਂ ਨਹੀਂ ਨਹੀਂ, ਪੰਜ ਨਹੀਂ, ਮੈਂ ਪੰਜ ਤੋਂ ਘੱਟ ਨਹੀਂ ਦੇਣੀ।
ਓਏ ਹੱਥੇ ਲੱਗ ਜਾ ਇੰਨੇ
ਓਏ ਹੋਇਆ ਹੀ ਪਿਆ ਹੁਣ ਤਾਂ।
ਉਹ ਪਤੰਦਰਾ ਇੰਨੇ ਬੰਦੇ ਆ ਗਏ, ਮੱਖ ਲਾ ਕਿਸੇ ਦਾ।
ਓਏ ਓ ਤੇਰੀ
ਉਹ ਕੀ ਹੋ ਗਿਆ?
ਲੈ ਓ ਬਸ ਭੈਣ ਚੋ, ਇੱਕ ਤਾਂ ਫੇਣਾ ਹੈ ਤੇਰਾ
ਉਹ ਬਾਈ ਕਹਿੰਦਾ ਜੀ ਮੇਰਾ ਮਸਲਾ ਹੱਲ ਹੋ ਗਿਆ।
ਓਏ ਹੋਰ ਬੰਦ ਇਹ
ਆ ਜਾ ਫਿਰ, ਉਹਨੇ ਆ ਜਾ ਹੁਣ
ਆ ਜਾ ਆ ਜਾ, ਗੱਲ ਤਾਂ ਸੁਣ ਬਾਈ, ਗੱਲ
ਇਹ ਬੰਦਾ
ਉਰੇ ਤਾਂ ਫੜ ਕੇ ਲੈ, ਲੈ ਫੜ ਕੇ ਲੈ, ਫੜ ਕੇ ਸਹੀ ਹੈ।
ਇਹ ਕਰ ਦੂ, ਕਰ ਦੂ।
ਚਲੋ
ਉਹ ਠੀਕ ਆ ਯਾਰ,
ਉਹ
ਉਧਰ ਗਿਆ
ਬਸ ਠੀਕ ਆ।
ਬਸ ਠੀਕ ਹੈ ਫਿਰ ਹੁਣ।
ਉਹਨੇ ਕੀ ਨੇ
ਪੈਸੇ ਫੜਾ ਦਿਓ ਜੀ।
ਉਧਰ ਹੀ ਲੈ ਕੇ ਆਵਾਂ ਫਿਰ।
ਨਹੀਂ ਨਹੀਂ, ਇੱਥੇ ਹੀ ਆਊਗਾ, ਉਧਰ ਕਿਉਂ?
ਇੱਥੇ ਹੀ ਆਊਗਾ, ਇੱਥੇ। ਪੰਤਾਲੀ ਸੌ ਦੀ ਕਰਤੀ ਬਾਈ ਬਰਬਰੀ ਬੱਕਰੀ ਪੱਠ ਸੀ ਜਿਹੜੀ।
ਵੇਚਤੀ ਵੇਚਤੀ।
ਇਹ ਬਾ ਬਣਾ ਦਿਓ ਵੀਡੀਓ।
ਉਹ ਸੋਹਣੀ ਵੀ ਬਹੁਤ
ਕਿੰਨੇ ਵੇਚਤੀ ਇਹ?
ਆਹ ਪੱਠ ਆ ਬਾਈ,
ਚਿੱਟੀਆਂ ਅੱਖਾਂ ਵਾਲੀ ਦੀਆਂ।
ਪੰਤਾਲੀ ਸੌ ਦੀ ਕਰਾ ਦੂਗਾ ਕੋਈ।
ਪੰਤਾਲੀ ਸੌ ਦੀ ਹੋ ਗਈ।
ਇਹ ਯਾਰ ਕੋਈ ਨਹੀਂ ਯਾਰ, ਉਹ ਗਰੀਬ ਬੰਦੇ ਨੂੰ ਕੀ ਫਰਕ ਪੈਂਦਾ ਯਾਰ।
ਮਾਲੀ ਫੜ ਪਾਠਾ।
ਮਾਲੀਆਂ ਦੀ ਪੱਠ ਪੰਤਾਲੀ ਸੌ ਦੀ ਬਾਈ।
ਇੱਧਰ
ਫੜਦਾ ਫਿਰ
ਓਹੋ, ਪੈਸੇ ਤਾਂ ਫੜ ਲੈ ਇੱਕ ਹੋਰ।
ਉਧਰ ਨਾ ਵੜ।
ਪੰਤਾਲੀ ਦਾ
ਲੈ ਵੀ ਦੋਸਤੋ, ਪੰਤਾਲੀ ਸੌ ਰੁਪਿਆ।
ਮਾਲੀ ਲਿਆ ਫੜ ਕੇ ਇੱਥੇ ਲਿਆ, ਇੱਥੇ ਲਿਆ। ਉਹ ਲਿਆਓ ਇੱਧਰ ਬਾਈ।
ਕਿਵੇਂ?
ਗਿਣ ਲੈ ਪੈਸੇ।
ਕਿੰਨੇ? ਨਹੀਂ ਯਾਰ, ਇੰਨੇ ਚ ਨਹੀਂ ਬਾਈ ਪੂਰੇ, ਨਹੀਂ ਯਾਰ, ਨਹੀਂ ਨਹੀਂ, ਦੇ ਦੀਆਂ ਕਿ ਨਹੀਂ ਨਹੀਂ ਨਹੀਂ
ਉਹ ਫੜ, ਉਹ ਦੇ ਦਿਆ ਕਰ ਕੋਈ ਇੱਕ ਤਾਂ ਗਰੀਬ ਬੰਦੇ ਨੂੰ ਵੀ ਨਾ ਕੋਈ ਲੈ ਫੜ, ਆ ਲੈ ਫੜ,
ਕੰਜਰ ਦਾ ਦੇ ਦੇ।
ਆਹ ਪੱਠ ਆ ਦੋਸਤੋ ਬਰਬਰੀ ਚਿੱਟੀ ਅੱਖ ਦੇ ਵਿੱਚ।
ਆ ਲੈ ਅੰਕਲ ਫੜ ਤੈਨੂੰ।
ਇਹ ਨਾਮ ਵੀ ਲੈ ਕੇ ਇਹਦਾ ਦੇ ਦੇ ਕੰਜਰ ਦਿਆਂ ਦਾ। ਫੜ ਫੜ, ਕੋਈ ਨਹੀਂ ਯਾਰ ਬਾਈ, ਪੂਰੇ ਪੰਜ ਦੀ ਦੇ ਦੂੰਗਾ।
ਉਹ ਪੈਸੇ ਦੇ ਜਾਨਾ ਬਾਈ, ਤੈਨੂੰ ਪੈਸੇ ਦੇ ਜਾਨਾ
ਉਹ ਦੇ ਦੇ ਕੇ ਕੋਈ ਨਹੀਂ
ਨਹੀਂ, ਮੈਂ ਕਿਹਾ ਯਾਰ
ਬਾਈ। ਪੰਜ
ਆ ਲੈ,
ਪੂਰੇ ਪੰਜ ਦੀ ਯਾਰ, ਹੱਦ ਹੋ ਗਈ ਐ।
ਸੌ ਪਾ, ਉਹ ਪੰਜ ਸੌ ਸਿੱਧਾ ਹੀ ਪਾਤਾ ਯਾਰ, ਸੌ ਦੋ ਸੌ ਪਾਉਣਾ
ਮਾਤਾ ਤਾਂ ਫੇਰ ਤੂੰ ਤਾਂ ਚਾਰ ਤੇ
ਆ ਫੜ,
ਮੈਂ ਤਾਂ ਮੰਨਿਆ ਹੀ ਨਹੀਂ, ਉਹੀ ਤਾਂ ਗੱਲ
ਕਦੋਂ ਦਾ ਹੀ ਅੜਿਆ ਪਿਆ, ਇਹਨੇ ਨਹੀਂ ਪਾਇਆ।
ਆ ਲੈ ਫੜ ਫਿਰ।
ਹੈ।
ਕਿੰਨਾ ਹੋ ਗਿਆ?
ਕੀ ਮਾੜਾ ਮੋਟਾ
ਗਿਣ ਤਾਂ ਲੈ, ਪੂਰੇ ਹੋ ਸਕਦਾ ਪੂਰੇ ਵੀ ਹੋਣਾ, ਤੂੰ ਗਿਣ ਤਾਂ ਲੈ ਪਹਿਲਾਂ, ਕੀ ਪਤਾ ਜ਼ਿਆਦਾ ਹੀ ਨਿਕਲੇ ਹੁਣ ਭੈਣ ਚੋਦ ਇੱਕ ਨੋਟ ਬਣ ਹੀ ਗਿਆ ਹੋਵੇ।
ਨਹੀਂ ਨਹੀਂ ਨਹੀਂ, ਕੀ ਪਤਾ ਜ਼ਿਆਦੇ ਹੁਣ। ਜਿਹੜੀ ਗੱਲ ਆ ਨਾ, ਮੈਂ ਭਕਾਈ ਕਰਨ ਦਾ ਕੀ ਫਾਇਦਾ ਹੈ ਕਿ ਨਹੀਂ?
ਇਹ ਕੋਈ ਪਤਾ ਲੱਗਦਾ ਤੇਰੇ ਕਰਮਾਂ ਦਾ?
ਹਾਂ
ਬਣ ਗਿਆ ਇੱਕ ਜ਼ਿਆਦਾ ਓਏ।
ਨਹੀਂ ਫੜਾ ਆ, ਤੂੰ ਗਿਣ ਲੈ ਕਰੀ ਹੁਣ, ਮੈਨੂੰ ਹਿਸਾਬ ਨਹੀਂ ਆਇਆ।
ਮੈਂ ਤਾਂ ਗਿਣ ਬਾਈ ਨੇ ਗਿਣਦੇ, ਕੋਈ ਗੱਲ ਨਹੀਂ।
ਹੁਣ ਕੀ ਆ ਯਾਰ, ਕੀ ਫੜ,
ਕੀ ਆਣਾ ਹੁਣ ਤੂੰ?
ਪੂਰੇ ਪੰਜ ਦੀ ਮੈਂ ਤੈਨੂੰ ਕਹਿਦਾ, ਸੱਤ ਤੋਂ ਪੰਜ ਦੀ ਦੇਣ ਲੱਗਾ ਮੈਂ।
ਨਹੀਂ ਯਾਰ, ਪੰਜ ਦੀ ਨਹੀਂ
ਨਹੀਂ,
ਆ ਲੈ ਫੜ
ਉਹ ਯਾਰ
ਅਗਲਾ ਦਾ ਹਜ਼ਾਰ ਬਾਰਾਂ।
ਇੱਕ ਮਿੰਟ, ਲਿਖਾਈ ਮਾਲੀ ਕਰਾ ਦੂ।
ਲਿਖਾਈ ਮਾਲੀ ਕਰਾ ਦੂਗਾ ਯਾਰ, ਫੜ ਯਾਰ,
ਆ ਲੈ ਯਾਰ, ਉਹ
ਚਲੋ ਲਿਖਾਈ ਮੈਂ ਕਰਾ ਦੂੰ।
ਫੜ ਯਾਰ, ਫੜ, ਓ
ਦੇ ਦੇ ਯਾਰ।
ਪੰਜ ਦੀ ਨਹੀਂ
ਫੜ ਅੱਗੇ ਅੱਗੇ।
ਨਹੀਂ ਮੈਂ ਕਿਹਾ ਯਾਰ, ਨਹੀਂ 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 ਯਾਰ,
ਨਹੀਂ, ਪੰਜ ਦੀ ਬਾਈ ਨੇ ਪੰਜ ਸੌ ਪਾਤਾ, ਸੌ ਹੀ ਪਾਉਣਾ ਸੀ ਯਾਰ।
ਆ ਹੁਣ ਮੇਰੀ ਫੜ ਬਈ, ਆ ਲੈ,
ਕਿੰਨੇ ਹੋ ਗਏ? ਮੇਰਾ ਬੱਲੇ
ਆ ਲੈ ਫੜ।
ਆ ਦੇਖ
ਤੇਰੇ, ਉਹਦੇ ਬੇਈਮਾਨੀ ਕੀਤੀ ਬੱਕਰੀ ਹੈ।
ਲਿਖਾਈ ਹੁਣ ਲਿਖਾਈ
ਗਿਣ ਲੈ ਗਿਣ ਲੈ ਹੁਣ ਗਿਣ ਲੈ।
ਬੇਈਮਾਨੀ ਭੈਣ ਚੋਦਾ ਬੁੜੇ ਨੂੰ ਪਿੰਡ ਤੂੰ ਛੱਡ
ਉਹ ਕਹਿੰਦਾ ਪੈਸੇ ਤਾਂ ਮੇਰੇ ਗਿਣੇ ਵੇ।
ਉਹਨੂੰ ਨਹੀਂ ਮਾਰਨਾ ਜਰ ਨੂੰ ਹੁਣ।
ਕੇ ਆਏਗਾ, ਅਸੀਂ ਛੱਡ ਕੇ ਆਏ? ਬੇਈਮਾਨੀ ਤੂੰ
ਉਹ ਕਹਿੰਦਾ ਪੈਸੇ ਤਾਂ ਗਿਣੇ। ਬਾਪੂ ਐ ਨਾ ਖੜਿਆ
ਜਵਾਬ
ਬੁੜੇ ਨੂੰ ਬੰਨਤਾ
ਕਰ ਤੂੰ ਸਾਹਮਣੇ ਵਿੱਚ ਨਾ ਆਇਆ
ਪੂਰੇ ਕਰਤੇ ਨਾ।
ਤੇਰੇ ਮਾਰਾ ਮੈਂ ਬੜਾ
ਕਰ।
ਛੱਡ ਕੇ ਆਹੋ, ਹਜ਼ਾਰ ਰੁਪਿਆ ਮਾਂ ਦੇ, ਮੈਂ ਹਜ਼ਾਰ ਰੁਪਏ ਲਈ ਬੁੜਾ ਅੰਦਰ ਬੰਦਾ ਬੱਕਰੀ ਹੈ ਛੱਡ ਕੇ ਮੈਂ
ਬੰਨਤਾ ਅੰਦਰ ਬੰਨਤਾ ਬੁੜਾ।
ਲੈ ਵੀ ਦੋਸਤੋ, ਪੱਠ ਦਾ ਸੌਦਾ ਹੋ ਗਿਆ ਪੰਜ ਹਜ਼ਾਰ ਦਾ, ਤੁਸੀਂ ਦੇਖ ਸਕਦੇ ਹੋ।
ਉਹਦਾ ਵੀ ਬੰਨਣਾ ਪੈਂਦਾ ਨਾ, ਬਾਕੀ ਕਿਹੜਾ ਇਹ ਲਵਾਈ ਦੀ ਆ।
ਆ ਚਿੱਟੀ ਅੱਖ ਦਾ ਬੱਚਾ ਸੀਗਾ, ਛੋਟੀ ਬੱਚੀ।
ਆ ਗਏ ਪੈਸੇ ਬਈ।
ਆਹ ਤਾਂ ਕੰਮ ਗਲਤ ਆ, ਮੈਂ ਜੇ ਘਰੋਂ ਘਪਲਾ ਕਰਨਾ ਹੋਵੇ।
ਹਾਂ, ਪੈਸੇ ਜਾ ਵੜੇ।
ਉਹਨਾਂ ਕਹਿੰਦਾ ਡੈਡੀ ਇਹ ਤਾਂ ਮੈਂ ਨਹੀਂ ਝਾਕਾ ਕਿੰਨੇ ਦੀ ਵੇਚ ਕੇ ਆਇਆ।
ਆਈ
ਕਾਸੀ ਰਾਮ।
ਕਾਸ਼ੀ ਰਾਮ ਪਿੰਡ ਕਿਹੜਾ ਸੀਗਾ ਜੀ?
ਭਗਤਾ ਹੀ ਭਗਤਾ ਭਾਈ ਕਾ।
ਪਿੰਡ ਭਗਤ ਤੇ ਭਾਈ ਕੇ ਵਾਲੇ ਨੇ ਖਰੀਦੀ ਆ ਬਾਈ ਜੀ ਬਰਬਰੀ ਪੱਠ, ਤੇ ਗੋਲੇ ਵਾਲੇ ਤੋਂ ਗੋਲੇ ਵਾਲੇ ਤੋਂ ਜਿਹੜਾ ਭਰਾ ਆਉਂਦਾ ਉਹ ਤੋਂ ਗੱਗੇ ਤੋਂ ਲਈ ਆ ਪੱਠ ਤੇ ਪੰਜ ਹਜ਼ਾਰ ਦੀ ਹੋਈ ਆ।
ਪਿੰਡ ਫਰੇਡ ਘਰੜੇ।
ਆ ਦੇ ਲਿਖਾਈ ਦਾ।
ਲਿਖਾਈ ਬਾਈ ਨੇ ਕਰਾਉਣੀ ਆ ਗੋਲੇ ਵਾਲੇ।
ਨਹੀਂ, ਉੱਥੇ ਲਿਖਾਈ ਬਾਈ ਨਹੀਂ ਕਰਾਉਣੀ।
ਲੈ ਵੀ ਦੋਸਤੋ, ਬੱਕਰੇ ਦਾ ਹੁੰਦਾ ਸੌਦਾ।
ਕਿੰਨਾ ਪਚਵੰਜਾ ਸੌ ਮੰਗਿਆ ਸੀ? ਪੈਂਤੀ ਸੌ ਰੁਪਏ।
ਨਹੀਂ ਯਾਰ, ਨਹੀਂ
ਕੀ ਮੁੱਲ ਕੀਤਾ ਸੀ?
ਦੇ ਦੇ ਹੁਣ ਪਚਵੰਜਾ
ਨਹੀਂ,
ਦੇ ਦੇ ਯਾਰ ਹੁਣ ਸੁਧਾ
ਸੌ ਰੁਪਏ।
ਬੱਕਰਾ ਵੀ ਚੰਗਾ ਯਾਰ।
ਉਹ ਦੇ ਦੇ ਉਹਨੂੰ ਇੱਕ ਵੀ ਦੇ ਦੇ, ਚੰਗਾ ਕਰਕੇ ਪੈਸੇ ਲਾ ਦੇ ਉਹਨੇ।
ਲਈ ਪਚਵੰਜਾ ਸੌ।
ਬਈ ਯਾਰ ਪਕਾਈ ਨਹੀਂ ਕਰਦਾ, ਜੇ ਜਾਣਾ ਹੀ ਆ ਤੈਨੂੰ ਮੈਂ ਇੱਕ ਹੀ ਦੱਸ ਦੇਣਾ, ਰੁਪਈਆ ਪੰਤਾਲੀ ਸੌ ਲਊਂਗਾ। ਲੈ ਜਾ ਜਾ।
ਆ ਲੈ ਫੜ ਫਿਰ, ਅਸੀਂ ਵੀ ਭਕਾਈ ਨਹੀਂ ਕਰਦੇ ਯਾਰ। ਚਾਰ ਹਜ਼ਾਰ ਰੁਪਏ ਦਾ ਦੇ ਦੇ ਬਾਅਦ ਬਸ ਦੇ ਦੇ ਯਾਰ, ਆਪੋ ਆਪਣੇ ਆਪੋ ਆਪਣੇ।
ਲੈ ਚੱਕ, ਬਸ ਠੀਕ ਆ ਬਈ।
ਲਿਖਾਈ ਆਪੋ ਆਪਣੀ ਲਿਖਾਈ।
ਲਿਖਾਈ ਆਪੋ ਆਪਣੀ ਆ, ਤੁਸੀਂ ਦੇਖ ਸਕਦੇ ਹੋ। ਆਹ ਬੱਕਰੇ ਦਾ ਸੌਦਾ ਕਰਾਇਆ ਚਾਰ ਹਜ਼ਾਰ ਦੇ ਵਿੱਚ। ਲੈ ਵੀ ਚਾਰ ਹਜ਼ਾਰ ਦੇ ਵਿੱਚ ਸੌਦਾ ਕਰਾਤਾ ਬਾਈ ਕਰਲਾਲ ਨੇ। ਬਾਈ ਆਇਆ ਸੀਗਾ ਭਾਈ ਕੀ ਠੱਠੀ ਤੋਂ, ਬਾਈ ਭਾਈ ਕੀ ਠੱਠੀ ਤੋਂ ਆਇਆ ਸੀਗਾ, ਜਿਹੜੇ ਭਰਾ ਦਾ ਬੱਕਰਾ ਸੀਗਾ ਤੇ ਲਿਆ ਗੁਰਪ੍ਰੀਤ ਨੇ ਹਰੀਕੇ ਕਲਾਂ ਵਾਲੇ ਨੇ।
ਹਾਂਜੀ,
ਚੱਕ ਵੀ ਪੈਸੇ ਵੀ ਬਾਈ ਨੇ ਗਿਣਾਤੇ ਆ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤ।
ਚਲੋ
ਕੀ ਮੁੱਲ ਕੀਤਾ ਸੀ ਬਾਈ?
ਸੋਲਾਂ ਹਜ਼ਾਰ,
ਸੋਲਾਂ ਹਜ਼ਾਰ
ਕੀ ਲਾਤਾ ਬਾਈ ਗਰਲਾਲ?
ਦਸ ਹਜ਼ਾਰ।
ਕਿੰਨੇ ਚਿਰ ਦੀ ਗੱਭਣ ਆ ਬਾਈ?
ਤਿੰਨਾਂ ਮਹੀਨੇ।
ਤਿੰਨ ਮਹੀਨਿਆਂ ਦੀ ਗੱਭਣ ਆ ਬਾਈ ਦੋਸਤੋ, ਤੁਸੀਂ ਦੇਖ ਸਕਦੇ ਹੋ।
ਚਲ ਆ ਲੈ ਫੜ।
ਆਹ ਬੱਕਰੀ ਦਾ ਸੌਦਾ ਹੁੰਦਾ।
ਬਹੁਤ ਆ ਯਾਰ, ਫਿਰ ਮੈਂ ਉਧਰ ਸਾਹਮਣੇ ਮੈਂ ਤਾਂ ਬਾਹਰ
ਮੈਂ ਉਹਨੂੰ ਪੂਰਾ ਪੁੱਛੇ ਪਾ ਦੇ ਤੈਨੂੰ ਹੁਣ ਨਾ।
ਨਹੀਂ ਨਹੀਂ, ਉਹ ਤਾਂ ਕੋਈ ਨਾ, ਕੋਈ
ਚੱਲ ਲਿਖਾਈ ਬਾਈ ਤੋਂ ਕਰਾ ਬਾਈ,
ਮੈਂ ਤਾਂ
ਨਹੀਂ, ਲਿਖਾਈ ਪਿੱਛੇ ਨਹੀਂ ਗਈ।
ਤੂੰ ਕਰਾ ਲਈ ਫਿਰ।
ਜੇ ਜਾਣੀ ਆ ਲਿਖਾਈ ਮੈਂ ਕਰਾ ਦੂੰਗਾ। ਤੇਰਾਂ ਹਜ਼ਾਰ ਦੀ ਲੈ ਜਾ ਬਈ, ਤੇਰਾਂ ਤੋਂ ਘੱਟ ਤਾਂ ਨਹੀਂ ਵੇਚਣੀ।
ਆ ਲੈ ਗਿਆਰਾਂ ਹਜ਼ਾਰ ਫੜ ਆ ਲੈ।
ਉਹ ਨਹੀਂ, ਉਹ ਨਹੀਂ ਹੁੰਦੀ ਯਾਰ, ਉਹ ਨਹੀਂ
ਬਸ ਰਹਿਣ ਦੇ ਫਿਰ ਕਰਾਓ।
ਮੋੜੀ ਨਾ ਉਹਨੂੰ ਨੀ ਮੈਂ ਪੁੱਛਦਾ, ਉਹਨੂੰ ਲੈ ਕੇ ਦੇਣੀ ਹੈ ਨਾ।
ਤੂੰ ਨਹੀਂ, ਤੂੰ ਮੈਨੂੰ ਪਤਾ ਤੂੰ ਪੰਜ ਸੌ ਕਹਿ ਦੇਣਾ, ਨਹੀਂ ਹੋਣੀ, ਨਹੀਂ ਹੁੰਦੀ,
ਆ ਲੈ ਸਾਢੇ ਗਿਆਰਾਂ ਦੀ ਪਾ ਦੇ ਫਿਰ। ਹੁਣ ਗੱਲ ਹੋਰ ਹੋਰ ਹੁਣ ਕਿੰਨੇ ਜਿੰਨੇ ਦੀ ਹੈਗੀ
ਉਧਰ ਸੋਨਾ ਭਾਰਾ
ਨਹੀਂ ਸਹੀ ਗੱਲ ਆ
ਉਹਨੇ ਤੈਨੂੰ ਪਾ ਦੇ
ਨਹੀਂ
ਬਾਈ, ਚੱਲ ਕੋਈ ਨਹੀਂ
ਹੈਗੀ।
ਹੁੰਦੀ,
ਯਾਰ, ਦੇ ਦੇ, ਬੰਦਾ ਬੰਦਾ ਗਰੀਬ ਆ ਯਾਰ।
ਉਹਦਾ ਵੀ ਗੁੰਜਾਇਸ਼ ਵੇਖਣੀ ਵਿਚਾਰੇ ਦੀ, ਉਹਦੀ ਵੀ ਗੁੰਜਾਇਸ਼ ਦੇਖਣੀ ਵਿਚਾਰੇ ਦੀ।
ਨਹੀਂ ਉਹਦਾ ਠੀਕ ਆ।
ਹਾਂ,
ਫੜ
ਉਹ ਨਹੀਂ, ਉਹ ਨਹੀਂ ਯਾਰ, ਉਹ ਨਹੀਂ,
ਬੰਦਾ ਮਾਤੜਾ ਯਾਰ।
ਕਿੰਨੇ ਦੀ
ਸਾਢੇ ਗਿਆਰਾਂ ਦੀ ਕਰ
ਸਾਢੇ ਗਿਆਰਾਂ ਲਾਤਾ ਯਾਰ।
ਦੇ ਦੇ? ਠੀਕ ਹੈ ਗਿਆਨੀ
ਜੇ ਮੈਂ ਵੀ ਆਪਦੇ ਸਾਹਮਣੇ ਵੇਲਾ ਸਾਂਭੂ ਹੁਣ।
ਹਾਂ, ਕਿਉਂਕਿ ਪਤਾ ਗੱਲ ਕੀ ਯਾਰ, ਬੰਦਾ ਮਾਤੜਾ।
ਆ ਪਤਾ ਦੀ ਮੋੜੀ ਨਹੀਂ ਚੱਲਣੇ ਕਹਿਤਾ ਯਾਰ ਵੀ
ਲੈ ਵੀ ਸਾਢੇ ਗਿਆਰਾਂ ਹਜ਼ਾਰ ਦੀ ਆਹ ਪੱਠ ਲਾਤਾ,
ਰੱਖ ਲੈ ਗਿਆਨੀ, ਠੀਕ ਹੈ ਨਾ ਮੋੜ ਯਾਰ।
ਨਹੀਂ ਬਈ, ਠੀਕ ਆ, ਠੀਕ ਆ, ਹੁਣ ਕਹਿੰਦੇ ਨਹੀਂ ਤਾਂ
ਗੱਬਣ ਬੱਕਰੀ ਆ ਬਾਈ ਦੋਸਤੋ, ਤੁਸੀਂ ਦੇਖ ਸਕਦੇ ਹੋ।
ਬੱਕਰੇ ਤੂੰ ਹੀ ਡਾ
ਬਾਈ ਰਾਜੀ ਲੈਂਦਾ ਤੇ ਬਾਈ ਗਰਲਾਲ ਸੌਦਾ ਕਰਾਉਂਦਾ।
ਕਿਹੜੇ ਬਈ? ਜਾ ਯਾਰ ਬਈ,
ਇੱਕ ਤਾਂ ਮੰਨਦਾ ਨਹੀਂ ਕਿਤੇ।
ਤੂੰ ਮੇਰੀ ਸੁਣ ਲੈ ਗੱਲ ਹੁਣ, ਮੇਰੇ ਉਹ ਮੇਰੀ ਗੱਲ ਸੁਣ ਬਈ, ਉਹਨੇ ਜਦ ਨੂੰ ਲੈ ਕੇ ਦੇਣੀ ਹੈ।
ਮੰਨਦਾ ਕਿਉਂ ਨਹੀਂ?
ਹਲ ਫੜ ਬਾਰਾਂ ਦੀ, ਲਿਖਾਈ ਤੇਰੀ ਹੈ।
ਲੈ ਹਾਂ, ਹੁਣ ਨਾ ਬੋਲੀ ਯਾਰ ਬਾਈ,
ਜਾ ਹੁਣ ਨਾ ਬੋਲੀ, ਦੇ ਬਾਰਾਂ ਹਜ਼ਾਰ ਦੇ ਦੇ।
ਠੀਕ ਆ।
ਬਸ ਠੀਕ ਹੈ, ਰੱਖ ਰੱਖ ਰੱਖ।
ਠੀਕ ਹੈ ਜੀ, ਤੂੰ ਕਰਤੀ।
ਬਸ ਠੀਕ ਆ ਬਈ, ਜਿਵੇਂ ਕਰਤੀ।
ਆਪਾਂ ਤਾਂ ਬੋਲਦੇ ਨਹੀਂ ਯਾਰ ਇਹਦੇ ਮੂਹਰੇ, ਆਪਾਂ ਕਿਤੇ ਜਿਵੇਂ
ਰੱਖ ਰੱਖ।
ਲੈ ਵੀ
ਕੋਸ ਬੌਣੀ ਕਰ ਲੈ ਤੂੰ ਇੱਕ ਵਾਰੀ, ਤੇਰੇ ਨੱਕ ਦੂਜੇ ਹੀ ਵਿਕਾ ਦੇਣੇ ਬੰਦੇ ਫਿਰਦੀ ਆ।
ਬਾਰਾਂ ਹਜ਼ਾਰ ਦੇ ਵਿੱਚ ਦੋਸਤੋ ਤੁਸੀਂ ਦੇਖ ਸਕਦੇ ਹੋ ਲਿਖਾਈ
ਉਹ ਬਈ ਉਹਦਾ ਹੋਊਗੀ।
ਹਾਂ
ਪਾਈ ਦੀ ਆ ਭਾਈ ਕੇ ਠੱਠੀ ਵਾਲੇ ਦੀ।
ਨਹੀਂ ਬਈ,
ਉਹਨੂੰ ਮੈਂ ਕਿਹਾ ਸੀਗਾ।
ਲੈ ਵੀ ਪ- ਪੈਸੇ ਗਿਣ ਲਾ ਯਾਰ। ਬਾਰਾਂ ਹਜ਼ਾਰ ਦੀ ਕਰਾਈ ਆ, ਲਿਖਾਈ ਬਾਈ ਕਰਾਊਗਾ।
ਕਿੱਥੇ ਰਹਿ ਗਏ? ਚੌਂ ਦਾ ਹੁੰਦਾ ਪੰਜ ਨਹੀਂ ਆਉਂਦਾ।
ਛੋੜ ਦੇ ਦੀ ਭਰਾਵਾ ਹੁਣ
ਖੁਸ਼ ਆ ਬਾਈ?
ਖੁਸ਼ ਆ ਬਾਈ।
ਠੀਕ ਹੈ।
ਆਪਾਂ ਦੀ ਮੋੜੀ ਵੀ ਨਹੀਂ ਕਦੇ ਬਾਈ। ਬਾਈ ਨੇ ਪਿਛਲੀ ਵਾਰ ਆਪਣਾ ਬੱਕਰੀ ਲੈ ਕੇ ਦਿੱਤੀ, ਆਪਾਂ ਮੋੜਦਾ ਵੀ ਨਹੀਂ।
ਉਹ ਬੱਕਰੇ ਦੇ ਪਾਸੇ ਬੰਨ ਉਹਨੂੰ।
ਬਸ ਉਧਰ ਹੀ ਲਿਆਣੇ ਨੂੰ।
ਹਾਂ, ਬਸ ਉਧਰ ਲੈ ਜੀ। ਦੋਸਤੋ, ਦੋ ਪੱਠਾਂ ਦਾ ਸੌਦਾ ਬੱਕਰੀਆਂ ਦਾ, ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਮੁੱਲ ਕੀਤਾ। ਬਾਈ ਜੀ, ਕੀ ਮੁੱਲ ਕੀਤਾ ਸੀ?
ਚੌਦਾਂ ਹਜ਼ਾਰ।
ਬਾਈ ਗੋਲੇ ਤੇ ਲੈ ਵੀ ਇੱਕ ਆਹਾ,
ਇੱਕ ਆ ਬਾਈ, ਇੱਕ ਆ ਖੜੀ।
ਕਿਹੜੀ ਕਿਹੜੀ ਹੈ?
ਇੱਕ ਉਹ ਖੜੀ ਲਾਲ।
ਇੱਕ ਤਾਂ ਆਹ,
ਹਾਂ,
ਇੱਕ ਇੱਕ ਆਹ ਲਾਲ, ਲੈ ਵੀ ਇੱਕ ਆਹ ਬੱਕਰੀ ਆ।
ਇੱਕ ਆ ਲਾਲ ਵਿਚਾਰੇ
ਦੋ ਦੋ ਬੱਕਰੀਆਂ ਦਾ ਇਹ ਖਾਲੀ ਆ,
ਗੱਭਣਾ ਬਾਈ ਉਹ। ਇਹ ਖਾਲੀ ਆ, ਫੰਡਰ ਕਰਕੇ ਦਿੱਤੀਆਂ।
ਇਹ ਹਾਂ, ਫੰਡਰ ਕਰਕੇ ਦਿੱਤੀਆਂ।
ਬਾਈ ਨੇ ਮੰਗਿਆ ਚੌਦਾਂ
ਉਹ ਦੋ-
ਦੋਨੇ ਫੰਡਰ
ਹਜ਼ਾਰ ਰੁਪਈਆ।
ਮੰਨ ਕੇ ਉਹ ਗੱਬਣ, ਉਹ ਫੰਡਰ ਕਰਕੇ ਦਿੱਤੀ ਆ।
ਹਾਂ, ਇੱਕ ਇੱਕ ਬੱਚਾ ਮਗਰ।
ਫੰਡਰ ਕਰਕੇ ਦਿੱਤੀਆਂ।
ਕੀ ਮੁੱਲ ਆਇਆ ਬਾਈ ਗੋਰੇ?
ਇੱਕ ਇੱਕ ਬੱਚਾ ਸੀ।
ਅੱਠ ਹਜ਼ਾਰ ਲਾਇਆ ਬਾਈ ਨੂੰ।
ਅੱਠ ਹਜ਼ਾਰ।
ਤੇ ਹਾਂ, ਬਾਈ ਨੇ ਸੋਲਾਂ ਮੰਗਿਆ ਸੀਗਾ ਤੇ ਬਾਈ ਮੰਗ ਕੇ ਸੋਲਾਂ ਚੌਦਾਂ ਤੇ ਆ ਗਿਆ।
ਬਾਈ ਨੇ ਸੋਲਾਂ, ਚੌਦਾਂ ਤੇ ਆ ਗਿਆ, ਤੇ ਫਿਰ ਕਿੰਨੇ ਚ ਕਰੋ ਫਿਰ?
ਹਾਂ, ਆ ਲੈ ਅੱਠ ਹਜ਼ਾਰ ਚ ਬਾਈ।
ਨਹੀਂ ਨਹੀਂ ਬਾਈ, ਅੱਠ ਹਜ਼ਾਰ ਦੀ ਹੱਦ ਹੋ ਗਈ ਹੈ।
ਹੋਰ
ਲਿਖਾਈ ਲਖੂਈ ਕਰ ਲੋ।
ਲਿਖਾਈ ਇਹਦੇ ਪੱਲਿਓਂ ਸਾਰੀ, ਮੈਂ ਨਹੀਂ ਕੁਛ ਵੀ ਦੇਣਾ।
ਲਿਖਾਈ ਆਪਦੀ ਆਪਦੀ।
ਨਾ ਨਾ, ਇੱਥੇ ਆ ਕੇ ਅੱਗੇ ਅੱਗੇ ਵੀ ਪਹੁੰਚ ਹਟ ਗਿਆ ਸੀਗਾ ਨਾ।
ਆ ਲੈ ਫੜ, ਆ ਲੈ ਫੜ, ਹੱਥ ਕਰ।
ਯਾਰ ਹੱਥ ਨੂੰ ਕੀ ਆ,
ਬਿੱਟੂ, ਬਿੱਟੂ ਇੱਕ ਗੱਲ ਹੀ
ਉਹ ਹੱਥ ਦਾ ਕਰ ਯਾਰ।
ਹੱਥ ਕਿਹੜਾ ਕੁਆਂਟਲ ਦਾ ਵੀ ਹੋਣਾ
ਕਰਦੇ
ਆ ਫੜ
ਨਹੀਂ।
ਨੌ ਹਜ਼ਾਰ ਚ
ਅਜੇ ਪੂਰੇ ਨਹੀਂ ਨਾ, ਉਦੋਂ ਸਿੱਧਾ ਹੋ ਜੂ।
ਆ ਲੈ। ਉਹ ਕਹਿੰਦਾ ਅੱਠ ਹੱਥ ਪੁੱਠਾ ਦੇਖ ਲਓ ਦੋਸਤੋ, ਕਹਿੰਦਾ ਉਦੋਂ ਹੀ ਸਿੱਧਾ ਹੋ ਜੂ ਜਦੋਂ ਪੂਰੇ।
ਹਾਂ
ਲਿਖਾਈ ਆਪਦੀ ਆਪਦੀ ਨੌ ਚ।
ਨਾ, ਲਿਖਾਈ ਇਹਦੀ ਪੂਰੇ ਦਸ, ਪੂਰੇ ਦਸ।
ਲੈ ਫੜ ਫਿਰ, ਇੱਕ ਹੀ ਗੱਲ ਆ, ਇੱਕ ਹੀ ਗੱਲ ਆ।
ਹਾਂ, ਇੱਕ ਗੱਲ ਕਰਾ ਦੇ ਇਹ।
ਇਧਰ ਹੱਥ ਕਰ। ਉਹ ਹੱਥ ਦਾ ਕਰ, ਓਏ ਹੱਥ ਦਾ ਕਰ।
ਆਹ ਵੇ ਕਰ ਲਿਆ, ਉਦੋਂ ਹੀ ਸਿੱਧਾ ਹੋ ਜੂ।
ਉਹ ਨਹੀਂ ਹੁੰਦਾ, ਮੈਂ ਕਰ ਦੂੰਗਾ। ਲੈ ਲਿਖਾਈ ਆਪਦੀ ਆਪਦੀ ਦਸ ਚ।
ਨਾ, ਲਿਖਾਈ ਇਹਦੀ।
ਨਹੀਂ, ਠੀਕ ਆ ਯਾਰ, ਹੁਣ
ਨਾ
ਚੱਲ ਠੀਕ ਆ,
ਨਹੀਂ,
ਨਾ ਨਾ, ਲਿਖਾਈ ਇਹਦੀ।
ਚੱਲ ਠੀਕ ਆ, ਲਿਖਾਈ ਇਹਦੀ
ਹੁਣ ਨਹੀਂ।
ਮੈਂ ਤੈਨੂੰ ਦੱਸਤਾ ਵੀ ਮੈਂ ਤੈਨੂੰ ਐਵੇਂ ਕਹਿ।
ਦਸ ਚ। ਬਸ ਠੀਕ ਆ, ਲਿਖਾਈ ਇਹਦੀ ਦਸ ਬਾਈ, ਦਸ ਚ ਲਿਖਾਈ ਇਹਦੀ ਬਾਈ ਦੀ ਕਰ।
ਲੈ ਬਾਈ, ਕਿਵੇਂ ਕਰਾਤਾ ਹੁਣ? ਲੈ ਵੀ ਦਸ ਚ
ਠੀਕ ਹੈ ਵੀ ਲਿਖਾਈ
ਮੇਰੇ ਨਹੀਂ ਹੱਥ ਨਾ ਕਰ,
ਲਿਖਾਈ ਬਾਈ ਦੀ।
ਉਹ
ਬਾਈ ਦੀ ਕਰ ਤੇ ਆ
ਬਾਈ
ਬਾਈ ਨਹੀਂ
ਇੱਧਰ ਕਰ। ਆਹੋ,
ਗੋਰੇ ਲੌਂਕੇ ਵਾਲੇ ਨੇ ਲਈਆਂ ਬੱਕਰੀਆਂ।
ਦੋਵੇਂ ਬਾਈ ਆ,
ਕਿੰਨੇ ਗਵਾਹ ਖੜੇ ਕਹਿਣ ਬਾਈ ਹੱਥ ਤੇਰੇ ਨਹੀਂ
ਇੱਕ ਦੋਸਤੋ ਉਹ ਆ,
ਬਾਈ ਗੋਰੇ ਦੀ
ਹੋਇਆ ਸੀ।
ਇੱਕ ਦੋਸਤੋ ਆ।
ਖਰੀਦਣ ਵਾਲੇ ਲੋਕਾਂ ਨੇ ਬਾਈ ਨੇ ਖਰੀਦੇ, ਬਾਈ ਗੋਲਿਆ ਹੋਵੇ ਇਹਨੇ ਵੇਚੀਆਂ।
ਠੀਕ ਆ, ਬਾਈ ਆਇਆ ਸੀ ਗੋਲੇ ਵਾਲੇ ਤੋਂ
ਦੁਬਾਰਾ ਤੁਹਾਨੂੰ ਫੇਰ ਦਿਖਾ ਦਿੰਦੇ ਆ
ਇੱਕ ਗੱਭਣ ਆ ਬਾਈ, ਇੱਕ ਫੰਡਰ, ਪਰ ਦਿੱਤੀਆਂ ਫੰਡਰ ਕਰਕੇ ਦੋਨੇ।
ਤੇ ਬਾਈ ਗੋਰੇ ਲੌਂਕੇ ਵਾਲੇ ਨੇ ਜਾਨਵਰ ਖਰੀਦੇ ਆ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਤੇ ਆਪਣੇ ਪੇਜ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਦੋਸਤੋ। ਬਾਈ ਪੈਸੇ ਗਿਣਾ ਦੀ ਯਾਰ ਬਾਈ।
ਦਿੱਤੀਆਂ ਫੜਰਾ ਕਰਕੇ ਆ।
ਬਾਈ ਗਿਆਨੀ, ਉਹ ਗਿਆਨੀ ਸਾਹਿਬ,
ਹਾਂ ਬਾਈ, ਹਾਂ ਹੈਗਾ ਪਾਠਾ।
ਇਹਦਾ ਕੀ ਹੈ ਇਹਦੇ ਮਗਰ? ਕਿੱਥੇ ਵਟ ਕਿਹੜੀ
ਹਾਂ ਵੇ ਲੱਗਣ ਵਾਲੀ ਹੋਈ ਫਿਰਦੀ ਆ, ਇਹ ਫਿਰਦੀ ਕਿੱਥੇ ਕਰ।
ਕੀ ਰੇਟ ਦੀ ਹੈ?
ਇਹਦਾ ਮੰਗੀ ਤਾਂ ਪੱਚੀ ਹਜ਼ਾਰ ਜਾਨਾ ਯਾਰ।
ਸਾਰੇ ਨੋਟ, ਸਾਰੇ ਨੋਟ ਗਿਣ ਲਾ ਯਾਰ, ਸਾਰੇ ਨੋਟ ਗਿਣ ਲਾ ਖਾ ਯਾਰ, ਤੂੰ ਵੀ ਉਹੀ ਹੁਲ ਜਾਣਾ ਬਿੱਟੂ।
ਸੱਠ ਹਜ਼ਾਰ ਆ ਯਾਰ, ਚਾਲੀ ਨੋਟ ਗਿਣ ਲਾ ਸਿੱਧੇ, ਚਾਲੀ ਗਿਣ ਲੈ।
ਵੀ ਸੀਗਾ ਸਿੱਧੇ ਨੋਟ ਗਿਣ ਲੈਂਦੇ ਨਾ।
ਆ ਜਾਓ।
ਚਾਲੀ ਅੱਠ ਹਜ਼ਾਰ ਹੋ ਗਿਆ, ਅੱਠ ਹੀ ਹੋਇਆ
ਠੀਕ ਆ ਬਾਈ,
ਲਓ ਬਾਈ ਜੀ, ਹੁਣ ਬਾਈ
ਫੜ।
ਹੋ ਗਏ ਪੂਰੇ।
ਭਾਂਦੀ ਫਾਇਆ ਲੈ ਲੈ ਤੇ ਭਾਂਦੀ ਘਰੇ ਜਾ ਵੜਿਆ ਸੀ, ਦਸ ਹਜ਼ਾਰ ਦੇਤਾ।
ਠੀਕ ਆ ਜੀ।
ਕਿਆ ਹੁਣ ਨਹੀਂ ਮਰਦੇ, ਨੱਚਦੇ ਜਾਵਾਂਗੇ ਮਰਦੇ।
ਖੁਸ਼ ਆ ਬਾਈ? ਖੁਸ਼ ਆ ਬਾਈ? ਲੈ ਹੁਣ ਬਾਈ ਕਹਿੰਦਾ ਹੁਣ ਨਹੀਂ ਮਰਦੇ ਹੋ ਤਾਂ ਨੱਚਦੇ ਜਾਵਾਂਗੇ ਘਰੇ।
ਹਾਂ, ਉਹ ਲਾ ਲਿਆ ਨਾ ਇੱਕ ਵਾਲਾ ਅੱਧ ਗਿਆ
ਲੈ ਵੀ ਦੋਸਤੋ, ਇੱਕ ਵਾਰੀ ਹੋਰ ਤੁਹਾਨੂੰ ਬੱਕਰੀਆਂ ਵਿਖਾ ਦੇਣਾ। ਆ ਲੈ, ਇੱਕ ਆਹ ਬੱਕਰੀ ਸੀ ਤੇ ਦੋਸਤੋ ਇੱਕ ਆ ਪੱਠ ਸੀਗੀ।
ਰੱਖਣੀ ਇਹਨੇ।
ਇਹਨਾਂ ਦਾ ਸੌਦਾ ਹੋਇਆ ਦਸ ਹਜ਼ਾਰ ਚ।